ਜਾਗਰਾਂਗੇ ਪੜਾਵਾਂਗੇ 1158 ਜਿੰਦਾਬਾਦ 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 ਅੱਡਾ ਇੱਕਾ ਜਿੰਦਾਬਾਦ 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 ਪੰਜਾਬ ਦੇ ਜਾਗਰੂਕ ਲੋਕੋ ਅੱਜ ਜਿਹੜਾ 14 ਜੁਲਾਈ ਨੂੰ ਮੰਤਪੱਗਿਆ ਫੈਸਲਾ ਆਇਆ ਜਿਨੇ ਪੰਜਾਬ ਦੀ ਉਚੇਰੀ ਸਿੱਖਿਆ ਦੇ ਸੰਕਟ ਨੂੰ ਮੋੜ ਤੋਂ ਬਹੁਤ ਗਹਿਰਾ ਕਰ ਦਿੱਤਾ ਤੇ ਨਾਲ ਹੀ ਲਗਭਗ ਹਜ਼ਾਰ ਤੋਂ ਵੱਧ ਨੌਜ ਜੋਗਤਾ ਪ੍ਰਾਪਤ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਭਵਿੱਖ ਨੂੰ ਦਾਤੇ ਲਾ ਦਿੱਤਾ ਹੈ ਉਸ ਫੈਸਲੇ ਦੇ ਬਾਰੇ ਕਾਨੂੰਨੀ ਪਰਚੋਲ ਕਰਨ ਤੇ ਉਸ ਫੈਸਲੇ ਦੇ ਮਾਰੂ ਸੰਕਟਾਂ ਨੂੰ ਕਿਵੇਂ ਨਿਜਿੱਖਿਆ ਜਾ ਸਕਦਾ ਇਹਦੇ ਲਈ 1158 ਫਰੰਟ ਦੀ ਅੱਜ ਜਿਹੜੀ ਮੀਟਿੰਗ ਆ ਹੋਈ ਤੇ ਪਟਿਆਲਾ ਦੇ ਵਿੱਚ ਹੋਈ ਸੀ ਤੇ ਇਹ ਬੜੀ ਮੰਦਭਾਗੀ ਗੱਲ ਆ ਕਿ 2 ਦਿਨ ਹੋ ਗਏ ਨੇ ਇਸ ਫੈਸਲਾ ਆਏ ਨੂੰ ਪਰ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜੋ ਨਿੱਕੀ ਨਿੱਕੀ ਗੱਲ ਤੇ ਟਵੀਟ ਕਰਦੇ ਨੇ ਪ੍ਰੈਸ ਰਿਲੀਜ਼ ਦਿੰਦੇ ਨੇ ਐਡਾ ਵੱਡਾ ਜਿਹੜਾ ਇੱਕ ਸੁਪਰੀਮ ਕੋਰਟ ਦਾ ਫੈਸਲਾ ਹੈ ਜਿਹਨੇ ਪੰਜਾਬ ਦੀ ਅਚੇਰੀ ਸਿੱਖਿਆ ਦੇ ਮਾਹੌਲ ਨੂੰ ਪੂਰਾ ਬਦਲ ਕੇ ਰੱਖਤਾ ਹਲਾਕੇ ਰੱਖ ਦਿੱਤਾ ਉਹਦੇ ਬਾਰੇ ਇੱਕ ਸ਼ਬਦ ਵੀ ਉਹਨਾਂ ਤੋਂ ਨਹੀਂ ਬੋਲਿਆ ਗਿਆ ਉਹਨਾਂ ਹਜ਼ਾਰ ਨੌਜਵਾਨਾਂ ਦੀ ਜਿੰਦਗੀ ਤੇ ਜਿਹੜਾ ਸਵਾਲੀਆ ਨਿਸ਼ਾਨ ਲੱਗਿਆ ਉਹਨਾਂ ਬਾਰੇ ਕਿਸੇ ਤਰ੍ਹਾਂ ਦੀ ਹਮਦਰਦੀ ਉਹਨਾਂ ਬਾਰੇ ਕਿਸੇ ਤਰ੍ਹਾਂ ਦੀ ਕਾਨੂੰਨੀ ਚਾਰਾਜੋਈ ਕਰਨ ਦੀ ਗੱਲ ਕੋਈ ਨਹੀਂ ਕੀਤੀ ਗਈ ਸਰਕਾਰ ਦੇ ਇਸ ਸੰਵੇਦਨਸ਼ੀਲ ਰਵੱਈਏ ਨੂੰ ਦੇਖਦੇ ਹੋਏ ਸਰਕਾਰ ਦੀ ਇਸ ਇੱਕ ਤਰ੍ਹਾਂ ਨਾਲ ਇਗਨੋਰੈਂਸ ਵਾਲੇ ਰਵੱਈਏ ਨੂੰ ਦੇਖਦੇ ਹੋਏ 1158 ਫਰੰਟ ਵੱਲੋਂ ਮੁੜ ਤੋਂ ਸੰਘਰਸ਼ ਦੇ ਮੈਦਾਨ ਵਿੱਚ ਆਉਣ ਦਾ ਜਿਹੜਾ ਐਲਾਨ ਅਸੀਂ ਅੱਜ ਇੱਥੋਂ ਕਰ ਰਹੇ ਹਾਂ ਆਉਂਦੇ ਦਿਨਾਂ ਦੇ ਵਿੱਚ ਦਿਨ ਸ਼ੁੱਕਰਵਾਰ ਨੂੰ ਸੰਗਰੂਰ ਦੇ ਵਿੱਚ ਉਸ ਸੰਘਰਸ਼ ਦੀ ਸ਼ੁਰੂਆਤ ਕੀਤੀ ਜਾਊਗੀ ਸਾਨੂੰ ਲੱਗਦਾ ਕਿ ਪੰਜਾਬ ਸਰਕਾਰ ਆ ਜਿਹੜੀ ਉਹ ਇਸ ਧਰਤੀ ਨੂੰ ਜੋ ਵੀ ਕਾਨੂੰਨੀ ਚਾਰਾ ਹੋਈਆਂ ਬਚਦੀਆਂ ਨੇ ਤਾਂ ਕਿ ਸੁਪਰੀਮ ਕੋਰਟ ਦੇ ਉਸ ਫੈਸਲੇ ਨੂੰ ਉਸ ਫੈਸਲੇ ਦੇ ਵਿਕਲਪਾਂ ਦੇ ਵਿੱਚ ਜੋ ਕੁਝ ਚੀਜ਼ਾਂ ਵਿਕਸਿਤ ਕੀਤੀਆਂ ਜਾ ਸਕਦੀਆਂ ਸੀ ਜਿਹਦੇ ਨਾਲ ਇਹ ਧਰਤੀ ਸੁਰੱਖਿਅਤ ਹੋ ਸਕੇ ਉਹਦੇ ਲਈ ਗੰਭੀਰ ਨਹੀਂ ਹੈ ਸਰਕਾਰ ਨੂੰ ਇਸ ਮੁੱਦੇ ਤੇ ਗੰਭੀਰ ਕਰਨ ਲਈ ਅਸੀਂ ਪੰਜਾਬ ਦੇ ਲੋਕਾਂ ਨੂੰ ਸਾਡੇ 1158 ਫਰੰਟ ਦੇ ਸਾਥੀਆਂ ਨੂੰ ਸਹਿਯੋਗੀ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਪਰਸੋਂ ਸੰਗਰੂਰ ਦੇ ਵਿੱਚ ਹੋਣ ਜਾ ਰਹੇ ਪ੍ਰਦਰਸ਼ਨ ਦੇ ਵਿੱਚ ਉਹ ਵੱਧ ਚੜ ਕੇ ਸਾਡਾ ਸਾਥ ਦੇਣ ਤਾਂ ਕਿ ਇਹ ਜਿਹੜੀਆਂ ਹਜ਼ਾਰ ਤੋਂ ਵੱਧ ਨੌਜਵਾਨਾਂ ਦਾ ਰਜਗਾਰ ਆ ਜਿਹੜਾ ਉਹਨੂੰ ਸੁਰੱਖਿਅਤ ਕੀਤਾ ਜਾ ਸਕੇ ਤੇ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਇਆ ਜਾ ਸਕੇ ਅ ਅਸੀਂ ਅੱਜ ਇਹ ਐਲਾਨ ਵੀ ਕਰ ਦੇਣਾ ਚਾਹੁੰਦੇ ਆ ਵੀ ਜੇਕਰ ਕਿਸੇ ਵੀ ਤਰ੍ਹਾਂ ਦਾ ਨੌਕਰੀ ਦਾ ਸੰਕਟ ਇਹਨਾਂ ਹਜ਼ਾਰ ਜਿਹੜੇ ਉਮੀਦਵਾਰ 1158 ਦੇ ਉਹਨਾਂ ਤੇ ਪਹੁੰਚਦਾ ਅਸੀਂ ਲੜਨ ਮਰਨ ਦੀ ਜਿਹੜੀ ਹਰ ਲੜਾਈ ਜਿਹੜੀ ਅਸੀਂ ਪਹਿਲਾਂ ਵੀ ਲੜਦੇ ਰਹੇ ਹਾਂ ਇਹ ਨੌਕਰੀਆਂ ਅਸੀਂ ਕੜਾਈਆਂ ਵੀ ਲੜ ਕੇ ਸੀ ਇਹਨਾਂ ਨੌਕਰੀਆਂ ਦੇ ਸੇ ਜੁਆਇਨ ਵੀ ਲੜ ਕੇ ਕੀਤਾ ਸੀ ਹੁਣ ਇਹਨਾਂ ਨੌਕਰੀਆਂ ਨੂੰ ਬਚਾਉਣ ਲਈ ਜਿੱਥੋਂ ਤੱਕ ਵੀ ਜਿਸ ਤਰ੍ਹਾਂ ਦਾ ਵੀ ਸੰਘਰਸ਼ ਕਰਨਾ ਪਊਗਾ ਉਹਦੇ ਲਈ ਅਸੀਂ ਤਿਆਰ ਹਾਂ ਉਹਦੀ ਪਹਿਲੀ ਜਿਹੜੀ ਪੜਾ ਦੀ ਹੁਣ ਦੱਸ ਹੀ ਦਿੱਤਾ ਵੀ ਸ਼ੁੱਕਰਵਾਰ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਰਾ ਕਰਾਂਗੇ ਉਹਨਾਂ ਤੋਂ ਜੋ ਹੁੰਦਾ ਸਾਡੇ ਨਾਲ ਕਰ ਲੈਣ ਪਰ ਅਸੀਂ ਸਾਨੂੰ ਨਾ ਕੋਈ ਕਾਲਜਾਂ ਤੋਂ ਕੱਢ ਸਕਦਾ ਨਾ ਅਸੀਂ ਕਾਲਜਾਂ ਤੋਂ ਬਾਹਰ ਹੋਣਾ ਉਹਦੇ ਲਈ ਹਰ ਤਰ੍ਹਾਂ ਦੀ ਲੜਾਈ ਲੜਨ ਨੂੰ ਤਿਆਰ ਹਾਂ ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਦਿੱਤਾ ਗਿਆ ਹੈ ਉਹ ਬੜਾ ਮੰਦ ਭਾਗਾ ਹੈਗਾ ਸਾਡੇ ਸਾਰੇ ਹਜ਼ਾਰ ਤੋਂ ਵੱਧ ਜਿਹੜੇ ਕੈਂਡੀਡੇਟਸ ਭਰਤੀ ਵਿੱਚ ਜੁੜ ਚੁੱਕੇ ਨੇ ਉਹਨਾਂ ਦੇ ਲਈ ਇਸ ਨੂੰ ਅੰਤਿਮ ਫੈਸਲੇ ਵੱਜੋਂ ਨਹੀਂ ਦੇਖਿਆ ਜਾਣਾ ਚਾਹੀਦਾ ਜੋ ਕਿ ਆਮ ਤੌਰ ਤੇ ਇਸ ਬਾਰੇ ਕੂੜ ਪ੍ਰਚਾਰ ਵੀ ਜਿਹੜਾ ਕੀਤਾ ਜਾ ਰਿਹਾ ਹੈ ਉਹ ਇਸੇ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਕਿ ਅੰਤਿਮ ਫੈਸਲਾ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਇਸ ਤੋਂ ਬਾਅਦ ਸਾਡੇ ਲਈ ਹਰ ਤਰ੍ਹਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਪਰ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਕਾਰਾ ਜੋਈ ਇਦਾਂ ਦੀ ਹੈਗੀ ਹੈ ਜਿਹੜੀ ਕਿ ਲਾਫੁਲੀ ਕੀਤੀ ਜਾ ਸਕਦੀ ਹੈ ਜਿਹਦੇ ਨਾਲ ਜਿਹੜਾ ਇਹ ਸੰਕਟ ਖੜਾ ਹੋਇਆ ਹੈ ਇਸ ਨੂੰ ਲੀਗਲੀ ਨਜਿੱਠਿਆ ਜਾ ਸਕਦਾ ਹੈ ਅਸੀਂ ਉਹਨਾਂ ਚੀਜ਼ਾਂ ਨੂੰ ਹੀ ਜੋ ਕੀਤੀਆਂ ਜਾ ਸਕਦੀਆਂ ਹਨ ਸਮੇਂ ਰਹਿੰਦੇ ਹੋਏ ਕੀਤੀਆਂ ਜਾ ਸਕਦੀਆਂ ਹਨ ਚਾਹੇ ਉਹ ਰਿਵਿਊ ਪਟੀਸ਼ਨ ਦੀ ਗੱਲ ਹੋਵੇ ਚਾਹੇ ਉਹ ਹੋਰ ਬਹੁਤ ਸਾਰੀਆਂ ਜਿਹੜੀਆਂ ਰੀਲੀਫਸ ਨੇ ਜੋ ਸੁਪਰੀਮ ਕੋਰਟ ਤੋਂ ਲਈਆਂ ਜਾਣੀਆਂ ਹਨ ਜਿਹਦੇ ਸਾਨੂੰ ਪ੍ਰੈਸੀਡੈਂਸੀ ਵੀ ਮਿਲਦੇ ਹਨ ਉਹ ਉਹਨਾਂ ਗੱਲਾਂ ਤੇ ਗੱਲ ਹੋਣੀ ਜ਼ਰੂਰੀ ਹੈ ਹਰ ਰੋਜ਼ ਜਿਹੜਾ ਇੱਕ ਦਿਨ ਵੀ ਲੰਘ ਰਿਹਾ ਹੈ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਔਖਾ ਲੰਘ ਰਿਹਾ ਹੈ ਤੇ ਉਸਤੇ ਵੀ ਜਿਹੜਾ ਕੰਮ ਕਰਨ ਦੀ ਉਹ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਚੀਜ਼ਾਂ ਤੇ ਅਸੀਂ ਟੇਬਲ ਟਾਕ ਤੇ ਆਈਏ ਅਸੀਂ ਗੱਲ ਕਰੀਏ ਉਹਨਾਂ ਚੀਜ਼ਾਂ ਨੂੰ ਫਾਈਨਲ ਕਰਕੇ ਅੱਗੇ ਜਾਈਏ ਤਾਂ ਕਿ ਜਿਹੜੇ ਹਜ਼ਾਰ ਬੰਦੇ ਜਿਹੜੇ ਅੱਜ ਆਪਣੀਆਂ ਜਿਨ੍ਹਾਂ ਦੇ ਘਰੇ ਚੁੱਲ੍ਹਾ ਜਿਹੜਾ ਹੈਗਾ ਉਹ ਬੰਦ ਹੋ ਚੁੱਕਿਆ ਹੈਗਾ ਉਹ ਇਹਨਾਂ ਚੀਜ਼ਾਂ ਨੂੰ ਸਮਝਣ ਤੇ ਦੂਸਰੀ ਜਿਹੜੀ ਧਿਰੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਫੂਡ ਪ੍ਰਚਾਰ ਕਰ ਵੀ ਰਹੀ ਹੈ ਤੇ ਜਿਸ ਦੇ ਨਾਲ ਕਾਫੀ ਉਹ ਨੈਰੇਟਿਵ ਸਿਰਜਣ ਦੀ ਗੱਲ ਕਰ ਰਹੇ ਹਨ ਅਸੀਂ ਉਹਨਾਂ ਨਾਲ ਵੀ ਇਹਨਾਂ ਚੀਜ਼ਾਂ ਤੇ ਗੱਲਬਾਤ ਬਿਲਕੁਲ ਵੀ ਨਹੀਂ ਕਰ ਰਹੇ ਹੈਗੇ ਅਸੀਂ ਜੋ ਲੌਫਲੀ ਜੋ ਲੀਗਲੀ ਜੋ ਸਹੀ ਤਰੀਕੇ ਦੇ ਨਾਲ ਜੋ ਵਰਕੇਬਲ ਸੋਲੂਸ਼ਨਸ ਨੇ ਉਹਨਾਂ ਵੱਲ ਸਰਕਾਰ ਨੂੰ ਅੱਗੇ ਵਧਣ ਦੇ ਲਈ ਅਸੀਂ ਅਪੀਲ ਕਰਦੇ ਹਾਂ ਤੇ ਉਸੇ ਮੰਗਾਂ ਨੂੰ ਲੈ ਕੇ ਅਸੀਂ ਸੰਗਰੂਰ ਵਿਖੇ ਸ਼ੁੱਕਰਵਾਰ ਦੇ ਦਿਨ ਜਾਵਾਂਗੇ 1158 ਪ੍ਰਿੰਟ ਚਿੰਤਾਬਾਦ ਜਿੰਦਾਬਾਦ ਜਿੰਦਾਬਾਦ ਸਾਡਾ ਇੱਕਾ ਜਿੰਦਾਬਾਦ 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 せの